ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ AUSTRIA ਦੇ ਨਵੇਂ ਭਾਗ ਦੇ ਵਿੱਚ ਆਏ ਹਾਂ। ਤੀਜਾ ਭਾਗ ਚੱਲ ਰਿਹਾ ਗਾ ਤੇ ਆਪਾਂ ਪਹਿਲੇ ਭਾਗ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਗੁਰਦੁਆਰਾ ਸਾਹਿਬ ਜਿਹੜਾ AUSTRIA ਦਾ, ਗੁਰਦੁਆਰਾ ਸਿੰਘ ਸਭਾ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਟਰੀਟ ਵਗੈਰਾ ਦਿਖਾਈ ਸੀ ਜਿਹੜੇ ਨੇ ਚਰਚ ਵਗੈਰਾ, ਉਹਨਾਂ ਦੀ ਬਾਹਰੀ ਦਿੱਖ ਕਿਵੇਂ ਦੀ ਆ। ਤੇ ਉਸ ਤੋਂ ਬਾਅਦ ਆਪਣਾ ਤੀਜਾ ਭਾਗ ਆ ਗਿਆ। ਇਹ ਤੀਜੇ ਭਾਗ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਪਾਂ ਪਾਰਲੀਮੈਂਟ ਵੱਲ ਵਧ ਰਹੇ ਹਾਂ। ਜਿਹੜੀ AUSTRIA ਦੀ ਪਾਰਲੀਮੈਂਟ ਆ, ਉੱਧਰਲੀ ਸਾਈਡ ਨੂੰ ਆਪਾਂ ਚੱਲੇ ਹਾਂ ਤੇ ਤੀਜੇ ਭਾਗ ਚੱਲ ਰਿਹਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਲਾ ਭਾਗ ਦੇਖਣ ਲਈ ਅਗਲਾ ਭਾਗ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਜੱਗੀ ਖਾਈ ਵਾਲਾ YouTube channel ਤੇ Facebook ਤੇ ਆਪਾਂ ਅਵੇਲੇਬਲ ਆ। ਲਓ ਜੀ ਦੋਸਤੋ, ਆ ਜਿਹੜਾ ਤੁਸੀਂ ਦੇਖ ਰਹੇ ਹੋ ਗੇਟ ਬਣਿਆ ਹੋਇਆ, ਇਹ ਗੱਡੀਆਂ ਦੀ ਐਂਟਰੀ ਦਾ ਗੇਟ ਆ। ਤੇ ਇਧਰਲੀ ਸਾਈਡ ਆ ਜਿਹੜੀ ਉੱਤੇ ਆਵਾਜ਼ ਦੀ ਸ਼ਕਲ ਦੇ ਬਣੇ ਹੋਏ, ਇਹ ਗੇਟ ਆ। ਇਹ ਤੋਂ ਪਰਲਾ ਗੇਟ ਜਿਹੜਾ ਮੇਨ ਗੇਟ ਆਉਂਦਾ, ਇਹ ਮਤਲਬ ਨਾਰਮਲ ਗੇਟ ਆ। ਤੇ ਇਧਰਲੀ ਸਾਈਡ ਤੋਂ ਆਪਾਂ ਐਂਟਰ ਹੋ ਗਏ ਆ। ਆਹ ਤੁਸੀਂ ਦੇਖ ਰਹੇ ਹੋ AUSTRIA ਦਾ VIENNA ਸ਼ਹਿਰ ਦੇ ਵਿੱਚ ਬਣਿਆ ਹੋਇਆ ਜਿਹੜਾ ਇਹ ਪਾਰਲੀਮੈਂਟ ਆ ਜਿਹੜਾ AUSTRIA ਦਾ। ਦੇਖੋ ਤੁਸੀਂ ਬਾਹਰਲੀ ਦਿੱਖ ਕਿੰਨੀ ਸੋਹਣੀ ਬਣੀ ਹੋਈ ਆ ਦੋਸਤੋ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਬਣਾਉਣ ਦਾ ਫਾਇਦਾ ਇਹ ਆ ਵੀ ਵੀਡੀਓ ਤੁਹਾਡੇ ਤੱਕ ਪਹੁੰਚੇ ਤੇ ਨਵੇਂ ਨਵੇਂ ਸ਼ਹਿਰਾਂ ਦੀ ਜਾਣਕਾਰੀ ਤੁਹਾਨੂੰ ਮਿਲੇ। ਆਹ ਤੁਸੀਂ ਦੇਖ ਰਹੇ ਹੋ ਜਿਹੜਾ ਇੱਧਰਲੀ ਸਾਈਡ ਆ ਮਿਊਜ਼ੀਅਮ ਬਣਿਆ ਹੋਇਆ। ਇਹ ਸਵੇਰ ਤੋਂ ਲੈ ਕੇ ਨੌ ਨੌ ਕੁ ਵਜੇ ਸ਼ੁਰੂ ਹੋ ਜਾਂਦਾ ਤੇ ਸ਼ਾਮ ਦੇ ਪੰਜ ਛੇ ਵਜੇ ਤੱਕ ਖੁੱਲ੍ਹਾ ਰਹਿੰਦਾ ਗਾ। ਤੇ ਇੱਧਰਲੀ ਸਾਈਡ ਨੂੰ ਆਪਾਂ ਚੱਲ ਰਹੇ ਹਾਂ ਤੇ ਇੱਧਰਲੀ ਸਾਈਡ ਵੀ ਇੱਕ ਮਿਊਜ਼ੀਅਮ ਦਾ ਹੀ ਪਾਰਟ ਆ। ਇਹ ਸਟਾਰਟਿੰਗ ਗੇਟ ਆ ਜਿਹੜਾ ਮਿਊਜ਼ੀਅਮ ਆ ਜਿਹੜਾ AUSTRIA ਦੇ ਵਿੱਚ ਹੈ ਨਾ। ਤੇ ਇਹ ਮਿਊਜ਼ੀਅਮ ਆ ਸਾਰਾ, ਜਿੰਨੇ ਇਹਨਾਂ ਦੇ ਰਾਜੇ ਹੋਏ ਆ ਜਾਂ ਇਹਨਾਂ ਦੇ ਉਸ ਸਮੇਂ ਦੇ ਦੌਰਾਨ ਜਿਹੜੇ ਵੀ ਹੋਏ ਆ, ਉਹਨਾਂ ਦੀ ਇੱਥੇ ਸਾਰੀਆਂ ਹੀ ਮੂਰਤੀਆਂ ਵਗੈਰਾ ਸਾਰਾ ਚੀਜ਼ਾਂ ਲੱਗੀਆਂ ਹੋਈਆਂ। ਤੇ ਇਹਦੇ ਅੰਦਰ ਬਾਹਰੀ ਦਿੱਖ ਕਿੰਨੀ ਸੋਹਣੀ ਆ, ਤੁਸੀਂ ਦੇਖ ਰਹੇ ਹੋ ਜਿਵੇਂ ਪਾਰਲੀਮੈਂਟ ਆਪਣਾ ਇੰਡੀਆ ਦਾ ਬਣਿਆ ਹੋਇਆ, ਉਹਦੇ ਬਾਹਰੀ ਦਿੱਖ ਉਸ ਤਰ੍ਹਾਂ ਦੀ ਜਿਵੇਂ ਬਣੀ ਹੋਈ ਆ। ਤੇ ਅੰਗਰੇਜ਼ਾਂ ਨੇ ਜਿਹੜੇ ਵੀ ਦੇਸ਼ ਦੇ ਹੋਏ ਆ, ਭਾਵੇਂ ਪੁਰਤਗਾਲ ਹੋਇਆ, ਭਾਵੇਂ ਆਪਾਂ ਕਹਿ ਦਈਏ ਵੀ AUSTRIA ਹੋਇਆ, ਸਾਰੇ ਹੀ ਆਪਦੇ ਜਿਹੜੀਆਂ ਪਾਰਲੀਮੈਂਟ ਆ ਉਹ ਇਸ ਤਰ੍ਹਾਂ ਦੀ ਦਿੱਖ ਦਿੰਦੇ ਆ ਜਿਵੇਂ ਆਪਣੀ ਪਾਰਲੀਮੈਂਟ ਆ ਉਹ ਸੇਮ ਹੀ, ਥੋੜ੍ਹਾ ਬਹੁਤ ਫਰਕ ਹੁੰਦਾ ਗਾ। ਕਿਉਂਕਿ ਗਲਿਆਰਿਆਂ ਦੇ ਵਿੱਚ ਗੋਲਾਈ ਦੇ ਵਿੱਚ ਇੱਕ ਤਾਂ ਜਗ੍ਹਾ ਬਹੁਤ ਘੱਟ ਘੇਰਦਾ ਗਾ ਅਤੇ ਉਹਦੇ ਨਾਲ ਇਹ ਹੁੰਦਾ ਵੀ ਜਿਹੜੇ ਇੱਥੇ ਕੰਮ ਹੁੰਦੇ ਆ, ਆਫਿਸ ਹੁੰਦੇ ਆ, ਉਹ ਇੱਕ ਦਾਇਰੇ 'ਚ ਰਹਿੰਦੇ ਆ ਅਤੇ ਇਹ ਵੀ ਕਾਰਨ ਹੁੰਦਾ ਗਾ। ਅਤੇ ਆਹ ਤੁਸੀਂ ਦੇਖ ਰਹੇ ਹੋ ਜਿਹੜਾ ਸਟੈਚੂ ਲੱਗਿਆ ਹੋਇਆ, ਆਹ ਸਟੈਚੂ ਲੱਗਿਆ ਹੋਇਆ, ਇਹ ਇਹਨਾਂ ਦੇ ਰਾਜੇ ਦਾ ਸਟੈਚੂ ਸੀਗਾ ਉਸ ਸਮੇਂ ਦੇ ਦੌਰਾਨ ਜਿਹੜਾ ਹੋਇਆ। ਅਤੇ ਆਪਾਂ ਬੋਲ ਰਹੇ ਹਾਂ ਪਰ ਇੱਥੇ ਆਪਣਾ ਕਾਰਨਾਂ ਕਰਕੇ ਨਾ ਇਹ ਸਾਊਂਡ ਦੀ ਪ੍ਰੋਬਲਮ ਆ ਗਈ ਸੀ, ਇਸ ਕਰਕੇ ਬਾਅਦ ਦੇ ਵਿੱਚ ਆਪਾਂ ਸਾਊਂਡ ਰਿਕਾਰਡ ਕੀਤਾ। ਅਤੇ ਤੁਸੀਂ ਦੇਖ ਰਹੇ ਹੋ ਅਤੇ ਇੱਧਰਲੀ ਸਾਈਡ ਤੋਂ ਨਾ ਅੱਜ ਦੇ ਦਿਨ ਜਿਹੜਾ ਦਿਨ ਸੀਗਾ, ਇੱਥੇ ਸਨੋ ਪਈ ਹੋਈ ਸੀ। ਉਹ ਤੁਸੀਂ ਵਾਈਟ ਕਲਰ ਦੀ ਥੋੜ੍ਹੀ ਥੋੜ੍ਹੀ ਦੇਖ ਰਹੇ ਹੋ ਅਤੇ ਸਨੋ ਪਈ ਕਰਕੇ ਥੋੜ੍ਹੀ ਥੋੜ੍ਹੀ ਠੰਡ ਸੀ ਅਤੇ ਆਪਾਂ ਦੇਖ ਰਹੇ ਹਾਂ। ਅਤੇ ਇੱਧਰਲੀ ਸਾਈਡ ਆ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਇੱਕ ਰਾਜਾ ਸੀ, ਉਹਦਾ ਇਹ ਸਟੈਚੂ ਲੱਗਿਆ ਹੋਇਆ। ਅਤੇ ਬਾਹਰ ਜਿੰਨੇ ਵੀ ਮਤਲਬ ਇੱਥੋਂ ਦੇ ਉਸ ਸਮੇਂ ਦੇ ਕਹਿ ਦਈਏ ਵੀ ਰਾਜੇ ਹੋਏ ਆ, ਉਹਨਾਂ ਦੇ ਸਟੈਚੂ ਇਹਨਾਂ ਦੇ ਇੱਥੇ ਲੱਗੇ ਹੋਏ ਆ। ਬਾਹਰੀ ਜਿਹੜਾ ਇਹਨਾਂ ਦਾ ਸਟਰੀਟ ਏਰੀਆ ਅਤੇ ਬਾਹਰੀ ਇਹਦੀ ਦਿੱਖ ਤੁਸੀਂ ਦੇਖ ਰਹੇ ਹੋ, ਜਿਹੜੀ ਇਹ ਬਿਲਡਿੰਗ ਆ, ਇਹ ਇਹ ਹੈਗੀ ਆ ਕਹਿ ਦਈਏ ਇੱਥੋਂ ਦਾ ਮਿਊਜ਼ੀਅਮ ਆ, ਬਹੁਤ ਤਗੜਾ ਮਿਊਜ਼ੀਅਮ ਆ ਸਾਰੇ AUSTRIA ਦਾ ਅਤੇ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਅਤੇ ਆਪਾਂ ਇੱਥੇ ਆਇਆ ਰੁਕੇ ਸੀਗੇ ਕਾਫੀ ਟਾਈਮ। ਇਹ ਤੋਂ ਬਾਅਦ ਆਪਾਂ ਤੁਹਾਨੂੰ ਪਾਰਲੀਮੈਂਟ ਦੀ ਜਿਹੜੀ ਹੈਗੀ ਆ ਸਾਰੀ ਸਿਚੁਏਸ਼ਨ, ਆਹ ਦੇਖੋ ਬੱਗੀ ਤੁਰੀ ਆਉਂਦੀ ਆ ਜਿਵੇਂ ਘੋੜਿਆਂ ਦੀ। ਇਹ ਪੁਰਾਤਨ ਸਮੇਂ ਦੇ ਦੌਰਾਨ ਜਿਵੇਂ ਘੋੜਿਆਂ 'ਤੇ ਬੱਗੀਆਂ 'ਤੇ ਲੋਕ ਆਉਂਦੇ ਹੁੰਦੇ ਸੀ ਹੈ ਨਾ, ਅਤੇ ਉਸ ਤਰ੍ਹਾਂ ਦੀ ਇੱਥੇ ਆਉਂਦੇ ਰਹਿੰਦੇ ਆ ਇਹ, ਕਿਉਂਕਿ ਇੱਥੇ ਸਟਰੀਟ ਵਗੈਰਾ ਹੈਗੀ ਹੈ, ਇੱਥੇ ਫੋਟੋਆਂ ਵਗੈਰਾ ਕਰਾਉਣ ਵਾਲੇ ਜਿਹੜੇ ਹੈਗੇ ਆ ਉਹ ਕਰਵਾਉਂਦੇ ਰਹਿੰਦੇ ਆ। ਅਤੇ ਆਪਾਂ ਅੱਗੇ ਲਈ ਵੱਧਦੇ ਹਾਂ ਅਤੇ ਆਹ ਵੀ ਇੱਕ ਇਹਨਾਂ ਦੀ ਬਿਲਡਿੰਗ ਆ, ਇਹਦੇ ਉੱਪਰ ਯੂਰਪ ਯੂਨੀਅਨ ਦਾ ਕਹਿ ਦਈਏ ਸਟਾਰਾਂ ਵਾਲਾ ਜਿਹੜੇ ਹੁੰਦੇ ਆ ਉਹ ਲੱਗਿਆ ਹੋਇਆ। ਉਹ ਪਾਰਲੀਮੈਂਟ ਹੈਗੀ ਆ, ਉਹ ਪਰਲੀ ਸਾਈਡ ਸੀ ਅਤੇ ਆਪਾਂ ਉਹਨੂੰ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਇਸ ਤੋਂ ਬਾਅਦ ਆਪਾਂ ਵਧ ਰਹੇ ਹਾਂ ਦੂਜੀ ਸਾਈਡ ਨੂੰ। ਆ ਤੁਸੀਂ ਦੇਖ ਰਹੇ ਹੋ ਵਾਈਟ ਕਲਰ ਦੀ ਥੱਲੇ ਸਨੋ ਪਈ ਹੋਈ ਆ, ਠੰਡ ਬਹੁਤ ਸੀ, ਫਿਰ ਵੀ ਆਪਾਂ ਇੱਥੇ ਆਏ ਅਤੇ ਸ਼ਾਮ ਦਾ ਟਾਈਮ ਸੀਗਾ ਅਤੇ ਇਹਨਾਂ ਨੂੰ ਬਾ ਬਾਹਰੀ ਤੌਰ 'ਤੇ ਦਿਖਾਇਆ ਤੁਹਾਨੂੰ ਆਪਾਂ ਪ ਤੀਜੇ ਭਾਗ ਦੇ ਵਿੱਚ, ਅਤੇ ਅਗਲੇ ਭਾਗ ਦੇ ਵਿੱਚ ਤੁਹਾਨੂੰ ਇਹਦੇ ਅੰਦਰੋਂ ਸਾਰੇ ਜਿਹੜੇ ਮਿਊਜ਼ੀਅਮ ਆ ਉਹਨਾਂ ਦੀ ਹੈ ਨਾ ਸਾਰੇ ਦਿਖਾਵਾਂਗੇ ਅੰਦਰੋਂ ਅੰਦਰੋਂ ਜਿਹੜੇ ਬਿਲਡਿੰਗ ਦਾ ਕੀ ਢਾਂਚਾ ਅਤੇ ਕੀ ਕਿਹੜੇ ਕਿਹੜੇ ਰਾਜੇ ਹੋਏ ਆ। ਦੋਸਤੋ, ਆਪਾਂ ਇੱਧਰਲੀ ਸਾਈਡ ਨੂੰ ਤੁਰਦੇ ਹਾਂ ਅਤੇ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਆ, ਦੂਜੀ ਸਾਈਡ ਫਲੈਗ ਲੱਗਿਆ ਹੋਇਆ ਉੱਪਰ ਯੂਰਪ ਯੂਨੀਅਨ ਅਤੇ AUSTRIA ਦਾ। ਅਤੇ ਆਪਾਂ ਪਾਰਕ ਵੱਲ ਨੂੰ ਵਧ ਰਹੇ ਹਾਂ ਅਤੇ ਇੱਧਰਲੀ ਸਾਈਡ ਨਾ ਦੂਸਰੀ ਸਾਈਡ ਪਾਰਲੀਮੈਂਟ ਆ। ਆ ਪਾਰਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਜਿੱਦਾਂ ਤੁਸੀਂ ਨਾ ਬਹੁਤ ਸੋਹਣਾ ਪਾਰਕ ਆ, ਪਰ ਇਹ ਜਿਵੇਂ ਹੁਣ ਕਹੀਏ ਮੌਸਮ ਦੀ ਤਬਦੀਲੀ ਕਰਕੇ ਇੱਧਰਲੀ ਸਾਈਡ ਜਿਹੜੇ ਦੋ ਜੋੜੇ ਆ, ਜਿਹੜੇ ਜੋੜਾ ਫੋਟੋਆਂ ਖਿੱਚ ਰਿਹਾ ਸੀਗਾ ਅਤੇ ਸਨੋ ਪਈ ਹੋਈ ਆ ਇੱਧਰਲੀ ਅਤੇ ਮੌਸਮ ਸਰਦੀਆਂ ਦਾ ਹੋਣ ਕਰਕੇ ਨਾ ਪੱਤੇ ਪੁੱਤੇ ਝੜ ਗਏ ਆ ਅਤੇ ਜਿਹੜਾ ਪਾਰਕ ਆ ਹੁਣ ਤੁਹਾਨੂੰ ਐਂ ਲੱਗ ਰਿਹਾ ਵੀ ਉਜਾੜ ਜਿਹਾ ਜਿਵੇਂ ਹੁੰਦਾ। ਅਤੇ ਮੌਸਮ ਫਿਰ ਠੰਡਕ ਹੋਣ ਕਰਕੇ ਨਾ ਦੇਖੋ ਸਨੋ ਪਈ ਹੋਈ ਆ, ਵਾ ਤੁਰੇ ਜਾਂਦੇ ਆ। ਘਾਹ ਦੇਖੋ ਹੈ ਨਾ ਉਹ ਹੋਇਆ ਵਾ, ਸੁੰਗੜਿਆ ਜਿਹਾ ਪਿਆ ਗਾ। ਇਹ ਜਦੋਂ ਸਨੋ ਪੈ ਜਾਂਦੀ ਆ ਘਾਹ ਦਬ ਜਾਂਦਾ, ਵੱਧਦਾ ਨਹੀਂ ਗਾ। ਅਤੇ ਇੱਧਰ ਨੂੰ ਆਪਾਂ ਤੁਰਦੇ ਜਾਂਦੇ ਹਾਂ ਅਤੇ ਇੱਧਰਲੀ ਸਾਈਡ ਉਹ ਸਾਹਮਣੇ ਇੱਕ ਬਿਲਡਿੰਗ ਆ ਅਤੇ ਉਹ ਉਹਨੂੰ ਆਪਾਂ ਦਿਖਾਉਂਦੇ ਹਾਂ। ਆਹ ਸਾਹਮਣੇ ਬੀਬੀ ਤੁਰੀ ਜਾਂਦੀ ਹੈ ਗੋਰੀ, ਇਹਦੇ ਉੱਪਰ ਸਿਰ ਦੇ ਉੱਪਰ ਕੈਪ ਲੱਗੀ ਹੋਈ ਆ ਅਤੇ ਰੈੱਡ ਕਲਰ ਦੀ। ਅਤੇ ਇਹਨਾਂ ਦੀ ਨਾ ਇੱਕ ਗੱਲ ਆ ਵੀ ਇਹਨਾਂ ਦੇ ਕਾਲੇ ਹੀ ਕੱਪੜੇ ਹੁੰਦੇ ਆ, ਜਿੱਥੇ ਮਰਜ਼ੀ ਦੇਖ ਲਓ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇਹ ਨਾ ਕਾਲੇ ਕੱਪੜੇ ਹੀ ਪਾਉਂਦੇ ਆ, ਪੈਂਟ ਸ਼ਰਟ ਜੋ ਵੀ ਇਹਨਾਂ ਦੀ ਵਾ ਹੁੰਦੀ ਆ ਉਹ। ਅਤੇ ਇੱਕ ਰੈੱਡ ਵੀ, ਰੈੱਡ ਕੱਪੜੇ ਵੀ ਇਹ ਬਹੁਤ ਬਹੁਤ ਜ਼ਿਆਦਾ ਯੂਜ਼ ਕਰਦੇ ਆ, ਵਰਤਦੇ ਆ। ਇੱਧਰਲੀ ਸਾਈਡ ਨੂੰ ਆਪਾਂ ਸਟਰੀਟ ਤੋਂ ਦੂਜੀ ਸਾਈਡ ਨੂੰ ਮੁੜੇ ਹਾਂ ਅਤੇ ਆਹ ਤੁਸੀਂ ਇੱਕ ਨਵੀਂ ਚੀਜ਼ ਦੇਖੋ ਵੀ ਇਹਨਾਂ ਨੇ ਆਪਦੇ ਜਿਹੜੇ ਬੂਟੇ ਆ, ਬੂਟਿਆਂ ਦੇ ਉੱਪਰ ਨਾ ਬੋਰੀਆਂ ਲਾਈਆਂ ਹੋਈਆਂ। ਬੋਰੀਆਂ ਲਾਉਣ ਦਾ ਮਕਸਦ ਹੈ ਵੀ ਜਦੋਂ ਸਨੋ ਪੈਂਦੀ ਆ, ਉਹਦੇ ਨਾਲ ਇਹਨਾਂ ਦੇ ਬੂਟੇ ਖਰਾਬ ਨਾ ਹੋ ਜਾਣ। ਆਹ ਇੱਕ ਇਹਨਾਂ ਦੀ ਇੱਥੇ ਇੱਕ ਸਪੀਚ ਵਗੈਰਾ ਦਿੰਦੇ ਹੁੰਦੇ ਆ ਅਤੇ ਆਹ ਜਗ੍ਹਾ 'ਤੇ ਇਹ ਬੈਠ ਦਿੰਦੇ ਆ। ਆਹ ਇੱਕ ਗੋਰਿਆਂ ਦਾ ਪੰਗਾ ਕੀਤਾ ਵਾ ਵੀ ਆਹ ਦੇਖੋ ਬੰਦਾ ਨੰਗਾ ਹੀ ਖੜ੍ਹਾ ਕੀਤਾ ਹੋਇਆ। ਇਹੋ ਜਿਹੇ ਕੰਮ ਇਹ ਪੁੱਠੇ ਬੜੇ ਕਰਦੇ ਹੁੰਦੇ ਆ। ਅਤੇ ਇੱਥੇ ਇਹ ਪਾਰਕ ਆ, ਪਾਰਕ ਦੀ ਇੱਕ ਮੇਨ ਜਗ੍ਹਾ, ਇੱਥੇ ਵੀ ਬਹੁਤ ਜ਼ਿਆਦਾ ਕੋਈ ਜਿਹੜਾ ਸਪੀਚ ਵਗੈਰਾ ਕਰਨੀ ਹੁੰਦੀ ਆ ਇੱਥੋਂ ਦੇ ਮੰਤਰੀਆਂ ਨੇ ਜਾਂ ਹੋਰਾਂ ਨੇ, ਉਹ ਇੱਥੇ ਸਪੀਚ ਵਗੈਰਾ ਕਰਦੇ। ਇਹ ਜਗ੍ਹਾ ਮੇਨ ਆ ਇਹਨਾਂ ਦੀ, ਬੇਸਿਕ ਜਿਹੜੀ ਜਿਹੜਾ ਵੀ ਕੋਈ ਇਹਨਾਂ ਦਾ ਮੰਤਰੀ ਉਹ ਇੱਥੇ ਆ ਕੇ ਸਪੀਚ ਕਰੂਗਾ ਵੱਡੀ ਪੱਧਰ 'ਤੇ। ਅਤੇ ਇਹ ਸਾਹਮਣੇ ਉਹ ਤੁਰੇ ਜਾਂਦੇ ਆ, ਉਹ ਸਾਹਮਣੇ ਇੱਕ ਬਿਲਡਿੰਗ ਆ, ਇੱਧਰਲੀ ਸਾਈਡ ਆ, ਦੂਜੀ ਸਾਈਡ ਆ। ਇਹ ਇੱਕ ਸਟਰੀਟ ਏਰੀਆ ਜਿਵੇਂ ਕਹਿ ਦਈਏ ਸੈਂਟਰ ਦੇ ਵਿੱਚ ਆ ਵੀ ਇਹਨਾਂ ਨੇ ਪਾਰਲੀਮੈਂਟ ਦੇ ਸਾਹਮਣੇ ਜਿੰਨੇ ਮਿਊਜ਼ੀਅਮ ਆ ਜਾਂ ਰਾਜਿਆਂ ਦੇ ਆ ਹੈ ਨਾ ਉਹ ਹੈਗੇ ਆ, ਉਹ ਸਾਰੇ ਇਹਨਾਂ ਨੇ ਸੈਂਟਰ ਦੇ ਵਿੱਚ ਰੱਖ ਕੇ ਬਣਾਏ ਹੋਏ ਆ ਵੀ ਹਰ ਕੋਈ ਦੇਖ ਸਕਦਾ। ਪਾਰਕ ਦੇ ਵਿੱਚ ਤੁਸੀਂ ਨਜ਼ਾਰਾ ਦੇਖੋ ਵੀ ਇਹਨਾਂ ਦੀਆਂ ਜਿਹੜੀਆਂ ਸੜਕਾਂ ਪੂਰੀਆਂ ਸਾਫ਼ ਆ ਅਤੇ ਹਜੇ ਸਨੋ ਪਈ ਹੋਈ ਆ, ਫਿਰ ਵੀ ਐਂ ਸੋਹਣਾ ਲੱਗ ਰਿਹਾ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰੇ ਕਿੰਨੇ ਬੂਟੇ ਕਿੰਨੇ ਬੂਟਿਆਂ ਦੇ ਉੱਪਰ ਨਾ ਇਹਨਾਂ ਨੇ ਬੋਰੀਆਂ ਲਾ ਕੇ ਬੰਨ੍ਹਿਆ ਹੋਇਆ ਵੀ ਬੂਟੇ ਖਰਾਬ ਨਾ ਹੋਣ। ਚਲੋ ਜੀ, ਆਪਾਂ ਇਸ ਪਾਰਕ ਤੋਂ ਆਪਾਂ ਬਾਹਰ ਆ ਜਾਂਦੇ ਹਾਂ। ਬਾਹਰਲੀ ਸਾਈਡ ਤੁਸੀਂ ਦੇਖ ਰਹੇ ਹੋ ਵੀ ਸੜਕ ਨਾ ਚੱਲ ਰਹੀ ਹੈ ਇਸ ਟਾਈਮ ਅਤੇ ਆਹ ਆਪਾਂ ਕਰੋਸਿੰਗ ਕਰ ਲੈਣੀ ਆ। ਇੱਧਰਲੀ ਸਾਈਡ ਆਹ ਹੈਗੀ ਆ ਸਟਰੀਟ ਏਰੀਆ, ਮਤਲਬ ਇੱਧਰਲੀ ਸਾਈਡ ਨੂੰ ਆਪਾਂ ਤੁਰ ਕੇ ਜਾਣਾ, ਫੁੱਟਪਾਥ ਆ ਏਰੀਆ। ਦੇਖੋ ਭੱਜ ਕੇ ਚੱਲੇ ਆ, ਭੱਜ ਕੇ ਚੱਲਣ ਦਾ ਕਾਰਨ ਕੀ ਹੈ ਕਿ ਉਹ ਉੱਥੇ ਕਰੋਸਿੰਗ ਹੋਣੀ ਆ, ਮਤਲਬ ਤੁਰ ਕੇ ਨਿਕਲਣਾ ਗਾ, ਅਤੇ ਉਹਦੇ ਕਰਕੇ ਭੱਜ ਕੇ ਚੱਲੇ ਸੀ। ਆਪਾਂ ਇੱਧਰਲੀ ਸਾਈਡ ਦੀ ਹੋ ਕੇ ਹੌਲੀ ਹੌਲੀ ਤੁਰੇ ਚੱਲੇ ਹਾਂ। ਅਤੇ ਲਓ ਜੀ, ਆਪਾਂ ਇੱਥੇ ਆ ਗਏ ਹਾਂ ਜਿੱਥੇ ਮਤਲਬ ਕਰੋਸ ਕਰਨਾ ਫੁੱਟਪਾਥ ਤੋਂ ਆਪਾਂ ਹੁਣ ਇੱਧਰਲੀ ਸਾਈਡ ਕਰੋਸਿੰਗ ਕਰਨੀ ਆ। ਉਹ ਰੈੱਡ ਬੱਤੀ ਲੱਗੀ ਹੋਈ ਆ। ਆ ਲਓ ਜੀ, ਗੱਡੀਆਂ ਤੁਰ ਪਈਆਂ। ਜਦੋਂ ਹੁਣ ਉਹ ਦੂਜੀ ਸਾਈਡ ਹਰੀ ਬੱਤੀ ਆਊਗੀ ਅਤੇ ਆਪਾਂ ਕਰੋਸਿੰਗ ਕਰਨੀ ਆ। ਅਤੇ ਇੱਥੇ ਇੱਕ ਗੱਲ ਆ ਵੀ ਜਿਹੜੇ ਗੋਰੇ ਆ ਉਹ ਰੂਲ ਵਗੈਰਾ ਫੋਲੋ ਬਹੁਤ ਕਰਦੇ ਆ। ਅਤੇ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਹੋ ਵੀ ਉਹ ਸਾਹਮਣੇ ਜਿਹੜਾ ਇਹਨਾਂ ਦਾ ਮਤਲਬ ਪਾਰਲੀਮੈਂਟ ਦੀਆਂ ਜਾਂ ਇਹਨਾਂ ਦੀਆਂ ਬਿਲਡਿੰਗਾਂ ਹੈਗੀਆਂ ਤੁਸੀਂ ਦੇਖ ਹੈ ਨਾ, ਅਤੇ ਉਹ ਬਣੀਆਂ ਹੋਈਆਂ। ਆਪਾਂ ਉੱਧਰ ਚੱਲਦੇ ਹਾਂ। ਇਹ ਮਤਲਬ ਏਰੀਆ ਇਹੋ ਜਿਹਾ ਨਾ, ਇਹ ਪੂਰਾ ਹਾਈ ਫਾਈ ਏਰੀਆ। ਇੱਧਰਲੀ ਸਾਈਡ ਜਿੰਨੇ ਟੂਰਿਸਟ ਲੋਕ ਆਉਂਦੇ ਆ, ਉਹੀ ਇੱਧਰ ਆਉਂਦੇ ਆ। ਤੁਸੀਂ ਉੱਪਰ ਅਸਮਾਨ ਦਾ ਰੰਗ ਦੇਖੋ, ਕਿੰਨਾ ਸੋਹਣਾ ਮਨਮੋਹਕ ਦ੍ਰਿਸ਼ ਦਿਖਾਈ ਦੇ ਰਿਹਾ, ਗੋਲਡਨ ਜਿਹਾ, ਹੈ ਨਾ। ਅਤੇ ਆਹ ਦੇਖੋ ਵੀ ਇੱਦਾਂ ਔਰਲੇ ਪਾਸੇ ਆ ਦੇਖ ਟਰੈਮ ਦੀ ਲਾਈਨ ਬਣੀ ਹੋਈ ਆ, ਜਿਹੜੀਆਂ ਆਪਾਂ ਮੈਟਰੋ ਕਹਿ ਦਿੰਦੇ ਹਾਂ ਜਾਂ ਟਰੈਮ ਕਹਿ ਦਿੰਦੇ ਹਾਂ, ਉਹ ਲਾਈਨਾਂ ਬਣੀਆਂ ਹੋਈਆਂ। ਇਹ ਇੱਥੇ ਜ਼ਿਆਦਾ ਚੱਲਦੀਆਂ ਅਤੇ ਆਹ ਇੱਧਰਲੀ ਸਾਈਡ ਦੀ ਹੋ ਕੇ ਕ੍ਰੋਸ ਜਾਂਦੀ ਆ, ਉਹ ਸਾਹਮਣੇ ਆਉਂਦੀ ਆ ਟਰੈਮ। ਅਤੇ ਉਹ ਦੇਖੋ ਮੁੜ ਗਈ ਆ, ਉਸੇ ਸੜਕ 'ਤੇ ਟਰੈਮ ਨਿਕਲ ਰਹੀ ਆ ਅਤੇ ਉਸੇ ਸੜਕ 'ਤੇ ਗੱਡੀਆਂ ਨਿਕਲ ਰਹੀਆਂ। ਅਤੇ ਤਾਂ ਚਲੋ ਜੀ ਉਹ ਰੁਕ ਗਈ ਆ। ਦੇਖੋ ਟਰੈਮ ਨਿਕਲਣੀ ਕਰਕੇ ਨਾ ਗ ਇੱਧਰ ਜਿਹੜੀ ਟਰੈਫਿਕ ਵੀ ਰੁਕ ਜਾਂਦੀ ਆ, ਲੋਕ ਵੀ ਰੁਕ ਜਾਂਦੇ ਆ। ਚਲੋ ਜੀ ਆਪਾਂ ਦੂਜੀ ਸਾਈਡ ਚੱਲਦੇ ਹਾਂ ਅਤੇ ਆਪਾਂ ਇੱਧਰਲੀ ਸਾਈਡ ਆ ਕੇ, ਹੈ ਨਾ। ਅਤੇ ਬੋਲ ਮੈਂ ਬਹੁਤ ਕੁਛ ਰਿਹਾ ਕਿਉਂਕਿ ਸਾਊਂਡ ਦੀ ਪ੍ਰੋਬਲਮ ਕਰਕੇ ਆਵਾਜ਼ ਤੁਹਾਨੂੰ ਸੁਣਾਈ ਨਹੀਂ ਦੇ ਰਹੀ। ਬੋਲ ਤਾਂ ਮੈਂ ਉੱਥੇ ਬਹੁਤ ਕੁਛ ਰਿਹਾ ਸੀਗਾ ਅਤੇ ਉਹ ਤੋਂ ਬਾਅਦ ਹੁਣ ਆਹ ਚੀਜ਼ਾਂ ਦੇਖੋ ਵੀ, ਆਹ ਦੇਖੋ ਇਹਦੀ ਫੋਟੋ ਬਹੁਤ ਲੋਕ ਆ ਕੇ ਖਿੱਚਦੇ ਆ ਇੱਥੇ ਆ ਕੇ। ਅਤੇ ਆਹ ਸਾਹਮਣੇ ਆ ਗਈ ਅਤੇ ਆਹ ਸਟਰੀਟ ਏਰੀਆ ਪੂਰਾ ਦੇਖੋ ਕਿੰਨਾ ਸੋਹਣਾ ਨਜ਼ਾਰਾ ਬਣਾਇਆ ਹੋਇਆ ਇਹਨਾਂ ਨੇ। ਇਹਨਾਂ ਦੀ ਇੱਕ, ਹੈ ਨਾ, ਜਿਵੇਂ ਆਪਣੇ ਕਹਿੰਦੇ ਭਾਰਤ ਮਾਤਾ ਦੀ ਤਾਂ ਕਿਤੇ ਤਸਵੀਰ ਬਣੀ ਹੋਵੇ ਅਤੇ ਝੰਡਾ ਫੜਾਇਆ, ਉਵੇਂ ਇਹਨਾਂ ਨੇ ਆਹ ਜਿਹੜੀ ਹੈਗੀ ਆ ਮੂਰਤੀ ਬਣਾਈ ਹੋਈ ਆ ਸਾਹਮਣੇ AUSTRIA ਨੇ। ਆਹ ਵੀ ਇੱਕ ਪਾਰਲੀਮੈਂਟ ਦਾ ਇਹਨਾਂ ਦਾ ਭਾਗ ਆ, ਇੱਕ ਸਟਰੀਟ ਏਰੀਆ ਪੂਰਾ ਐਨ ਸਾਫ਼ ਸੁਥਰਾ ਬਣਿਆ ਹੋਇਆ ਦੋਨੇ ਸਾਈਡਾਂ 'ਤੇ। ਇੱਥੇ ਸਾਹਮਣੇ ਖੜ੍ਹ ਕੇ ਬਹੁਤ ਵਾਰ ਇਹਨਾਂ ਦੀ ਸਪੀਚ ਵਗੈਰਾ ਜਿਹੜੀ ਇੱਥੇ ਕੀਤੀ ਜਾਂਦੀ ਹੈ। ਇਹ ਵੀ ਅੰਦਰੋਂ ਇੱਕ ਮਿਊਜ਼ੀਅਮ ਟਾਈਪ ਆ, ਇਹਦੇ ਅੰਦਰ ਜਾ ਕੇ ਬਹੁਤ ਸਾਰੀਆਂ ਐਗਜੀਬਿਸ਼ਨਾਂ ਲੱਗੀਆਂ ਹੁੰਦੀਆਂ। ਅਤੇ ਤੁਸੀਂ ਇੱਕ ਗੱਲ ਨੋਟਿਸ ਕਰੋ ਵੀ ਯੂਰਪ ਦੇ ਵਿੱਚ ਸਟੈਚੂ ਵਗੈਰਾ ਬਹੁਤ ਜਗ੍ਹਾ ਵਗੈਰਾ ਲਾਏ ਜਾਂਦੇ ਆ। ਅਤੇ ਆਹ ਉੱਪਰ ਜਿਹੜੀ ਚੀਜ਼ ਬਣੀ ਹੋਈ ਆ ਦੇਖੋ ਵੀ ਗੋਲਡ ਦਾ ਸਾਈਨ ਦੇ ਰਹੀ ਆ। ਅਤੇ ਜਿਹੜੇ ਪੁਰਾਤਨ ਦੇ ਵਿੱਚ ਇਹਨਾਂ ਨੇ ਇਹਨਾਂ ਦੇ ਬਜ਼ੁਰਗ ਹੁੰਦੇ ਸੀ ਜਾਂ ਜੋ ਇਹਨਾਂ ਦੀ ਰਾਜਨੀਤੀ ਨੂੰ ਸਮਝਦੇ ਸੀ ਜਾਂ ਉਹਨਾਂ ਨਾਲ ਗੱਲ, ਹੈ ਨਾ, ਉਹਨਾਂ ਰਾਹੀਂ ਪ੍ਰਚਾਰ ਕਰਦੇ ਸੀ, ਰਾਜਨੀਤੀ ਦੇ ਮੁੱਢ ਸੀਗੇ, ਉਹਨਾਂ ਦੇ ਆਹ ਦੇਖੋ ਵੀ ਸਟੈਚੂ ਵਗੈਰਾ ਉਸ ਤਰ੍ਹਾਂ ਦੇ ਬਣੇ ਹੋਏ ਆ, ਕਿੰਨੇ ਵਿਲੱਖਣ ਤਰੀਕੇ ਨਾਲ ਬਣਾਏ ਹੋਏ ਆ ਵੀ, ਹੈ ਨਾ। ਅਤੇ ਇੱਧਰਲੀ ਸਾਈਡ ਤੁਸੀਂ ਦੇਖੋ ਕਿੰਨਾ ਸੋਹਣਾ ਇੱਧਰ ਇੱਥੇ ਫਲੈਗ ਇਹਨਾਂ ਦਾ ਲਾਇਆ ਜਾਂਦਾ। ਅਤੇ ਆਹ ਦੇਖੋ ਵੀ ਇੱਥੇ ਜਿਹੜਾ ਇਹਨਾਂ ਦੇ ਜਿਹੜੇ ਯੋਧੇ ਹੋਏ ਆ ਉਹਨਾਂ ਦੀਆਂ ਸਟੈਚੂ ਵਗੈਰਾ ਮੂਹਰੇ ਫਰੰਟ 'ਤੇ ਲਾਏ ਹੋਏ ਆ। ਕਿੰਨਾ ਸੋਹਣਾ ਏਰੀਆ, ਮਤਲਬ ਸਾਫ਼ ਸੁਥਰਾ ਬਹੁਤ ਆ। ਫਿਰ ਇੱਧਰ ਆ ਦੇਖੋ ਬਈ ਬੰਦੇ ਦਾ ਸਿਰ ਹੀ ਇਕੱਲਾ ਲਾਇਆ ਪਿਆ ਸਟੈਚੂ ਦੇ ਤੌਰ 'ਤੇ। ਇਹਨਾਂ ਦਾ ਕੋਈ ਉਸ ਸਮੇਂ ਦੇ ਦੌਰਾਨ ਹੋਇਆ ਹੈਗਾ ਗਾ ਕਿ ਇਹਦੇ ਬਾਰੇ ਵੀ ਆਪਾਂ ਨੂੰ ਬਹੁਤੀ ਨੌਲੇਜ ਨਹੀਂ ਸੀ। ਚਲੋ ਆਪਾਂ ਅੱਗੇ ਚੱਲਦੇ ਹਾਂ ਮਿੱਤਰੋ। ਅਤੇ ਇੱਕ ਆਹ ਜਿਹੜਾ ਗੁੰਬਦ, ਇਹਨਾਂ ਨੇ ਜਦੋਂ ਵੀ ਨਾ ਕੋਈ ਆਪਦੀ ਐਡ ਵਗੈਰਾ ਕਰਨੀ ਹੈ, ਇੱਕ ਆਹ ਸਾਈਡਾਂ 'ਤੇ ਐਡਾਂ ਕਰਦੇ ਆ ਫਲੈਕਸ ਵਗੈਰਾ ਲਾ ਕੇ, ਜਾਂ ਸਾਈਡਾਂ 'ਤੇ ਚੱਕ ਆਹ ਗੋਲ ਜਿਹਾ ਬਣਿਆ ਹੁੰਦਾ ਗਾ ਥੰਮ੍ਹ ਜਿਹਾ, ਉਹਦੇ ਉੱਪਰ ਐਡ ਲਾਈ ਹੁੰਦੀ ਆ। ਅਤੇ ਆਹ ਤੁਸੀਂ ਠੰਡ ਬਹੁਤ ਸੀਗੀ, ਸਨੋ ਪਈ ਹੋਈ ਸੀਗੀ। ਸ਼ਾਮ ਦਾ ਟਾਈਮ ਜਿਵੇਂ ਜਿਵੇਂ ਬੀਤਦਾ ਰਿਹਾ ਸੀਗਾ ਉਵੇਂ ਠੰਡ ਵੱਧ ਰਹੀ ਸੀ। ਅਤੇ ਅੱਗੇ ਆਪਾਂ ਵਧ ਰਹੇ ਹਾਂ।
ਲਓ ਜੀ, ਠੰਡ ਫਿਰ ਵੱਧ ਰਹੀ ਆ ਅਤੇ ਆਪ ਸ਼ਾਮ ਦਾ ਟਾਈਮ ਹੋ ਰਿਹਾ, ਆਪਾਂ ਸਟਰੀਟ ਏਰੀਆ ਨੂੰ ਤੁਰ ਕੇ ਜਾ ਰਹੇ ਹਾਂ। ਫੇਰ ਸਾਰਾ ਏਰੀਆ ਇਹ ਸਾਰਾ ਹੀ ਇਹਨਾਂ ਦਾ ਕਹਿ ਦਈਏ ਇਤਿਹਾਸਕ ਆ। ਇਹ ਏਰੀਆ ਮੇਨ ਆ, ਬੇਸਿਕ ਆ Vienna ਦਾ ਸ਼ਹਿਰ ਦਾ ਵਿੱਚ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਫੰਕਸ਼ਨ ਵਗੈਰਾ ਵੀ ਹੋਇਆ ਸੀ, ਇਸ ਕਰਕੇ ਵੀ ਇਹਨਾਂ ਦੀ ਜਿਹੜੀ ਚਰਚ ਆ ਉੱਥੇ ਐਂਟਰੀ ਨਹੀਂ ਦਿੱਤੀ ਜਾਂਦੀ। ਅਤੇ ਆਹ ਆਪਾਂ ਉੱਧਰ ਨੂੰ ਜਾਣ ਦਾ ਸੀਗਾ। ਅਤੇ ਆਹ ਦੱਸੋ, ਦੇਖੋ ਵੀ ਇਹਨਾਂ ਦੇ ਵਰਕ ਚੱਲ ਰਿਹਾ ਪਿਛਲੇ ਸਾਈਡ ਅਤੇ ਹੈ ਨਾ, ਤੁਸੀਂ ਦੇਖ ਰਹੇ ਹੋ। ਆਹ ਦੇਖੋ ਜਿੰਨੀਆਂ ਬਿਲਡਿੰਗਾਂ ਵਿਲੱਖਣ ਬਣੀਆਂ, ਕਿੰਨੀਆਂ ਸੋਹਣੀਆਂ ਬਣੀਆਂ, ਕਿੰਨੀ ਮਿਹਨਤ ਕਰਕੇ ਇਹਨਾਂ ਨੇ ਬਣਾਈਆਂ ਹੋਣਗੀਆਂ। ਅਤੇ ਇਹ ਬਿਲਡਿੰਗਾਂ ਨੂੰ ਦੇਖਣਾ, ਆਹ ਸਾਈਕਲ ਜਿਹੇ ਖੜ੍ਹੇ ਆ ਜਿਹੜੇ ਇਹਨਾਂ ਦੇ ਵਿੱਚ ਪੈਸੇ ਪਾਓ, ਜਿੱਧਰ ਮਰਜ਼ੀ ਤੁਰ ਜਾਓ, ਹੈ ਨਾ, ਅਤੇ ਇਹ ਉੱਥੇ ਜਾ ਕੇ ਰੁਕ ਜਾਂਦੇ ਆ। ਇਹਨਾਂ ਦਾ ਉਹੀ ਮਤਲਬ ਇਹਨਾਂ ਦਾ ਇੰਟਰਨੈਟ 'ਤੇ ਕਨੈਕਟ ਕੀਤਾ ਹੋਇਆ, ਇਹਨਾਂ 'ਤੇ ਨੇਵੀਗੇਸ਼ਨ ਸਿਸਟਮ ਲੱਗਿਆ ਹੋਇਆ। ਆਹ ਦੇਖੋ ਵੀ ਇੱਥੇ ਜਿਹੜਾ ਫੰਕਸ਼ਨ ਹੁੰਦਾ ਬਹੁਤ ਵੱਡਾ ਹੁੰਦਾ, ਵਿਲੱ ਬਹੁਤ ਵੱਡਾ ਪੱਧਰ 'ਤੇ ਹੁੰਦਾ, ਜਦੋਂ ਦਸੰਬਰ ਦਾ ਹੁੰਦਾ ਗਾ ਨਿਊ ਈਅਰ 'ਤੇ। ਆਹ ਇਹਨਾਂ ਦਾ ਚਰਚ ਆ, ਜਿਹਨੂੰ ਕਹਿ ਦਈਏ ਆਪਾਂ ਗਿਰਜਾ ਘਰ, ਉਹ ਇਹ ਮੇਨ ਗਿਰਜਾ ਘਰ ਆ AUSTRIA ਦਾ। ਅਤੇ ਆਹ ਤੁਸੀਂ ਦੇਖ ਰਹੇ ਹੋ ਬਈ ਆਹ ਟਰੇਮ ਜਾਂਦੀ ਆ, ਹੈ ਨਾ, ਅਤੇ ਇੱਧਰਲੀ ਸਾਈਡ ਨੂੰ, ਅਤੇ ਇੱਥੇ ਜਾ ਕੇ ਆਪਾਂ ਨੂੰ ਸਾਰੀਆਂ ਟਰੈਮਾਂ ਮਿਲ ਜਾਂਦੀਆਂ। ਦੇਖੋ ਵੀ ਕਿੰਨਾ ਸੋਹਣਾ ਵਿਲੱਖਣ ਦ੍ਰਿਸ਼ ਆ ਇੱਥੇ, ਕਿ ਇੱਥੇ ਕੁਝ ਦਿਨ ਪਹਿਲਾਂ ਪ੍ਰੋਗਰਾਮ ਵਗੈਰਾ ਹੋਇਆ ਸੀ, ਹੈ ਨਾ, ਅਤੇ ਆਪਾਂ ਫਿਰ ਆਪਾਂ ਨੂੰ ਐਂਟਰੀ ਨਹੀਂ ਸੀਗੀ, ਇਸ ਕਰਕੇ ਆਪਾਂ ਅੰਦਰ ਗਏ ਨਹੀਂ। ਆਪਾਂ ਅਗਲੇ ਭਾਗ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਦਿਖਾਵਾਂਗੇ। ਅਤੇ ਹੈ ਨਾ, ਅਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਲਿਫਟ ਲੱਗੀ ਹੋਈ ਆ, ਇਹਦੇ ਅੰਡਰ ਜਾ ਕੇ ਜਿਹੜੀ ਅੰਦਰ ਥੱਲੇ ਟਰੈਮਾਂ ਚੱਲਦੀਆਂ ਉਹ ਜਾ ਕੇ ਲੈ ਸਕਦੇ ਹੋ। ਅਤੇ ਫਿਰ ਆਪਾਂ ਬਹੁਤ ਕੁਛ ਬੋਲ ਰਹੇ ਸੀਗੇ, ਕੀ ਕਰ ਸਕਦੇ ਸੀ ਕਿਉਂਕਿ ਸਾਊਂਡ ਹੀ ਨਹੀਂ ਚੱਲ ਰਹੀ ਸੀਗੀ।
AUSTRIA ਦਾ Vienna ਸ਼ਹਿਰ ਦਾ ਵੱਡਾ ਬੱਸ ਅੱਡਾ ਜਿਹਨੂੰ ਕਹਿ ਦਈਏ ਆਪਾਂ, ਬੱਸ ਸਟੈਂਡ ਆ ਵੱਡਾ ਜਿਹੜਾ ਜਿਹਨੂੰ ਕਹਿ ਦਈਏ।
ਅਤੇ ਆਹ ਦੇਖੋ ਵੀ ਮਾਂ ਦਾ ਪੁੱਤ ਕਦੇ ਸਟੇਸ਼ਨ 'ਤੇ ਹੀ ਲੱਗਿਆ ਹੋਇਆ ਆਪਦਾ ਬਾਜਾ ਜਿਹਾ ਲਾ ਕੇ, ਅਤੇ ਲੋਕ ਸੁਣ ਕੇ ਜਾ ਰਹੇ ਆ ਅਤੇ ਕੁਛ ਪੈਸੇ ਪਾਉਣੇ ਆ ਉੱਥੇ ਪਾ ਸਕਦੇ ਆ।
ਇੱਥੇ ਬੱਸਾਂ ਮਿਲਣੇ ਮਿਲਦੀਆਂ ਹੁੰਦੀਆਂ, ਜਿੱਥੇ ਵੀ ਜਾਣਾ ਗਾ, ਆਊਟ ਆਫ ਕੰਟਰੀ ਜਾਣਾ, ਇੱਥੇ ਹੀ ਮਿਲਣੀਆਂ ਸਾਰੀਆਂ।
ਅਤੇ ਇਹ ਆ ਬਹੁਤ ਵਧੀਆ ਗੱਲ ਆ ਵੀ ਜੇ ਕਿਸੇ ਨੇ ਕਿਸੇ ਨੇ ਸੇਵਾ ਕਰਨੀ। ਆਹ ਦੇਖੋ ਵੀ ਆਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ।